ਸਿੱਖ ਅਕੈਡਮੀ ਦੇ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਉਲੀਕਿਆ ਗਿਆ, ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਉਪਰਾਲੇ ਦੇ ਨਾਲ-ਨਾਲ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਪਾਠ ਵੀ ਪੜ੍ਹਾਇਆ ਗਿਆ ਤੇ ਗੈਸਟ ਸਪੀਕਰ ਨੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਵੀ ਚਾਨਣਾ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਹਰ ਮਹੀਨੇ ਦੀ ਤਰ੍ਹਾਂ ਅੱਜ ਦਾ ਵੀ ਇਹ ਸਮਾਗਮ ਜੋ ਹੈ, ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਅਕੈਡਮੀ ਦੇ ਸਮੂਹ ਸਟਾਫ, ਮੈਨੇਜਮੈਂਟ, ਬੱਚੇ, ਬੱਚਿਆਂ ਦੇ ਮਾਪਿਆਂ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਜੀ ਨੇ ਖਾਲਸੇ ਨੂੰ ਬੜੀ ਉਪਮਾ ਦਿੱਤੀ ਹੈ, ਤੋ ਆਪਾਂ ਸਤਿਗੁਰੂ ਸਾਹਿਬ ਦੀ ਕਿਰਪਾ ਸਦਕਾ ਸਤਿਗੁਰੂ ਸਾਹਿਬ ਦੀਆਂ ਅਸੀਸਾਂ ਲੈਂਦਿਆਂ ਹੋਇਆਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। On behalf of Guru Nanak Education Society of B C and Sikh, Ma- uh, Sikh Academy Management, I'd like to wish all of our students, staff, P A C, and families a very happy Vaisakhi. Today we gather here to celebrate this sacred moment in Sikh history, marking the creation of the Khalsa by Shri Guru Gobind Singh Ji.
Has anyone ever heard that? That, oh, you know, these people were corrupt, they were stealing money? Yes. Did you ever hear, though, that they were actually bullying people? Did anybody hear that? Okay. And that's the, that's the bigger part, in my opinion, of the story. Is that, you know, people get greedy with money, but it's because there's something else wrong inside. Does anybody know what ਦਇਆ means? Yes, kindness. Right? But to be kind, yes, go ahead. Say it again. ਦੇਣਾ, yes. To give, yes? So ਦਇਆ also part, it's a big word. So to be fair is also to share and to be kind. Do you start to see the connection? Okay, I have to end the discussion.
ਸਤਿ ਸ਼੍ਰੀ ਅਕਾਲ ਜੀ। ਅੱਜ ਸਿੱਖ ਅਕੈਡਮੀ ਪਹੁੰਚੇ ਹੋਏ ਹਾਂ, ਜਿੱਥੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿਹੜੇ ਨੇ ਪ੍ਰੋਗਰਾਮ ਉਲੀਕੇ ਗਏ ਨੇ ਔਰ ਖਾਸ ਕਰਕੇ ਅੱਜ ਦਾ ਸੈਸ਼ਨ ਕਾਫੀ ਇੰਪੋਰਟੈਂਟ ਰਿਹਾ, ਕਿਉਂਕਿ ਸੁਖਵਿੰਦਰ ਕੌਰ ਵਿਨਿੰਗ ਜੀ ਇੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਬੱਚਿਆਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕੀਤੀ। ਸੁਖਵਿੰਦਰ ਕੌਰ ਵਿਨਿੰਗ ਜੀ, ਬਹੁਤ ਵਧੀਆ ਰਿਹਾ ਅੱਜ ਦਾ ਸੈਸ਼ਨ ਤੁਹਾਡਾ ਦੇਖਿਆ। ਅੱਜ ਦਾ ਸੈਸ਼ਨ ਜਿਹੜਾ ਹੈ ਬੱਚਿਆਂ ਵਾਸਤੇ ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਸੀਗਾ?
ਵੈਰੀ ਇੰਪੋਰਟੈਂਟ ਹੈਗਾ ਆ। um, ਆਪਾਂ ਵਿਸਾਖੀ ਚੇਤਾ ਭੁੱਲ ਜਾਂਦੇ ਹੈਗੇ ਵੀ ਵਿਸਾਖੀ ਦਾ ਮਹੱਤਵ ਕੀ ਹੈਗਾ ਆ, ਕਿ ਹਿਸਟਰੀ ਕੀ ਹੈਗੀ ਆ। um, ਜਿੱਦਾਂ Vaisakhi is more than a parade.
Uh, more than ਜਿੱਦਾਂ lots of ਸੇਵਾ or uh, ਆਪਾਂ ਖਾਣਾ ਜੋ ਖਾਣਾ ਹੈਗਾ ਆ, uh, ਜਿੱਥੇ ਇੱਥੇ ਸਾਡੇ ਪ੍ਰੋਗਰਾਮਸ ਹੈਗੇ ਆ। ਸੋ ਇੱਥੇ ਅੱਜ ਅਸੀਂ ਗੱਲ ਕੀਤੀ ਸੀਗੀ ਵੀ ਹਿਸਟਰੀ ਆਫ ਆਫ ਵਿਸਾਖੀ, ਤਾਂ ਆਪਾਂ ਇੱਕ ਇੱਕ ਪਾਰਟ ਤੇ ਫੋਕਸ ਕੀਤਾ ਸੀਗਾ। ਤਾਂ ਉਹ ਫੋਕਸ ਕੀਤਾ ਸੀਗਾ ਜਿਹੜਾ ਕਰਪਸ਼ਨ ਆਪਾਂ ਮੰਜੀ ਪੀੜ੍ਹੀ ਸਿਸਟਮ 'ਚ ਜੋ ਹੋਇਆ ਸੀਗਾ, ਤਾਂ ਤਾਂ ਹੀ ਕਰਕੇ ਉਹ ਐਂਡ ਕਰਕੇ ਖਾਲਸਾ ਫਿਰ ਸਜਿਆ ਸੀਗਾ। ਤਾਂ ਬੱਚਿਆਂ ਨਾਲ ਫਿਰ ਆਪਾਂ ਗੱਲ ਕੀਤੀ ਸੀਗੀ ਬੁਲੀਇੰਗ ਤੇ, because ਜਿਹੜੇ ਉਹ ਮਸੰਤ ਮਸੰਦ ਸੀਗੇ, ਉਹ ਬੁਲੀ ਕਰਦੇ ਸੀਗੇ, ਜਦੋਂ ਆਪਾਂ ਬੱਚਿਆਂ ਦੀ ਲੈਂਗੁਏਜ ਯੂਜ਼ ਕਰਦੇ ਹੈਗੇ ਆ ਨਾ, ਐਕਸਪਲੇਨ ਕਰਦੇ ਆ। ਸੋ ਆਪਾਂ ਉਹ ਪਾਰਟ ਫੋਕਸ ਕੀਤਾ, ਪਰ it's one part.
ਬਿਲਕੁਲ। ਅੱਛਾ, ਸਮੇਂ-ਸਮੇਂ ਦੇ ਉੱਤੇ ਸਿੱਖ ਅਕੈਡਮੀ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਬੱਚਿਆਂ ਨੂੰ ਹੋਰ ਟੀਚ ਕੀਤਾ ਜਾਵੇ, ਸਿੱਖੀ ਨਾਲ ਜੋੜਿਆ ਜਾਵੇ, ਗੁਰਬਾਣੀ ਨਾਲ ਜੋੜਿਆ ਜਾਵੇ, ਉਹਨਾਂ ਨੂੰ ਸਾਰਾ ਧਰਮ ਦੇ ਪ੍ਰਤੀ ਪਤਾ ਲੱਗ ਸਕੇ, ਸਿੱਖੀ ਬਾਰੇ ਪਤਾ ਲੱਗ ਸਕੇ। ਤੁਹਾਨੂੰ ਕੀ ਲੱਗਦਾ ਹੈ, ਸਿਰਫ ਅਪ੍ਰੈਲ ਦਾ ਮਹੀਨਾ ਸਫੀਸ਼ੀਐਂਟ ਹੈ ਇਹ ਸਿੱਖਿਆ ਦੇਣ ਦਾ ਜਾਂ ਫਿਰ ਸਾਰਾ ਸਾਲ ਇਹ ਸਿੱਖਿਆ ਦੇਣੀ ਚਾਹੀਦੀ ਹੈ?
ਉਹ ਸਾਰਾ ਸਾਲ ਸਿੱਖਿਆ ਲੈਣੀ ਚਾਹੀਦੀ ਹੈ। ਲੁੱਕ, ਸਿੱਖੀ ਆਪਾਂ ਆਪਾਂ ਧਰਮ ਆ, ਆਪਾਂ ਰਿਲੀਜਨ ਨਹੀਂ ਹੈਗੇ, ਰਾਈਟ? ਸੋ ਅਸੀਂ ਵੇ ਆਫ ਲਾਈਫ ਹੈਗੇ ਆ। ਸੋ ਆਪਾਂ ਇੱਕ ਦਿਨ ਨਹੀਂ ਲਿਵ ਕਰ ਸਕਦੇ, ਆਪਾਂ ਆਲ three sixty-five days ਲਿਵ ਕਰਨਾ ਪੈਂਦਾ ਆ। ਤਾਂ ਜਦੋਂ ਆਪਾਂ ਬੱਚਿਆਂ ਨੂੰ ਕੁਝ ਸਿਖਾਲਦੇ ਹੈਗੇ ਆ, ਉਹ ਰਿਪੀਟਡਲੀ ਆਪਾਂ ਨੂੰ ਇੱਕ ਐਗਜ਼ਾਮਪਲ ਉਹ ਸਿੱਖਿਆ ਦੇਣੀ ਪੈਂਦੀ ਹੈਗੀ ਆ, ਫਿਰ ਉਦੋਂ ਪੱਲੇ ਪੈਂਦੀ ਹੈਗੀ ਪ੍ਰੈਕਟਿਸ ਦੇ ਨਾਲ। ਜੇ ਆਪਾਂ ਸਿਰਫ ਇੱਕ ਵਾਰੀ ਕਹਿ ਦਈਏ, ਫਿਰ ਗੁੱਸੇ ਹੋ ਜਾਵਾਂ ਕਿ ਸਿੱਖਿਆ ਕਿਉਂ ਨਹੀਂ ਹੈਗਾ, it's not possible. ਯਾ।
ਸੋ ਵਿਸਾਖੀ ਮੌਕੇ, ਖਾਲਸਾ ਸਾਜਨਾ ਦਿਵਸ ਮੌਕੇ ਤੁਹਾਡਾ ਕੀ ਮੈਸੇਜ ਹੈ ਸਾਰਿਆਂ ਨੂੰ?
ਆ ਵੀ ਆਪਾਂ ਚੇਤਾ ਰੱਖੀਏ ਵੀ ਵਿਸਾਖੀ ਹੈਗਾ ਟਾਈਮ ਜਿੱਥੇ ਆਪਾਂ ਆਪਣੇ ਆਪ ਨੂੰ ਸੈਲਫ ਰਿਫਲੈਕਟ ਕਰੀਦਾ ਹੈਗਾ ਆ, ਰਾਈਟ? ਆਪਣਾ ਧਿਆਨ ਗਿਆਨ ਕਰਨਾ ਪੈਂਦਾ ਹੈਗਾ ਆ।
ਆਨੰਦ ਪਿਆ ਮੇਰੇ ਮਾਏ, ਆਨੰਦ ਪਿਆ ਮੇਰੇ ਮਾਏ, ਸਤਿਗੁਰੂ ਮੈਂ ਪਾਇਆ।